ਹਰ ਕਿਸੇ ਦੇ ਲਈ ਘਰ 'ਚ ਬੈਠਣਾ ਸੰਭਵ ਨਹੀਂ ਹੁੰਦਾ।
ਜੀ।
ਜਿਹੜੇ ਲੋਕ ਕੰਮਾਂ ਕਾਰਾਂ ਤੇ ਜਾਂਦੇ ਨੇ, ਉਹ ਗਰਮੀ ਤੋਂ ਕਿਵੇਂ ਬਚਣ?
ਸਭ ਤੋਂ ਪਹਿਲਾਂ ਤਾਂ ਉਹਨਾਂ ਲਈ ਇਹ ਹੈ ਕਿ ਆਪਣੇ ਆਪ ਨੂੰ ਹਾਈਡਰੇਟ ਰੱਖਣ। ਜਿਵੇਂ ਹੁਣ ਆਪਾਂ ਕਹੀਏ ਕਿ ਹਾਈਡਰੇਸ਼ਨ ਦਾ ਮਤਲਬ ਇਹ ਹੈ ਕਿ ਜ- ਵੱਧ ਤੋਂ ਵੱਧ ਜਿਵੇਂ ਆਪਣਾ ਫਲੂਇਡਸ ਲੈਣ, ਫਲੂਇਡਸ ਦੇ ਵਿੱਚ ਲਿਕੁਇਡ ਤਰਲ ਪਦਾਰਥ ਜਿਹੜੇ ਵੀ ਹੈਗੇ ਨੇ, ਹੁਣ ਜਿਵੇਂ ਪਾਣੀ ਹੋ ਗਿਆ, ਅੱਜ ਕੱਲ੍ਹ ਸਕੰਜਵੀ ਹੋ ਗਿਆ, ਅਤੇ ਇਹ ਜਿਹੜੀਆਂ ਚੀਜ਼ਾਂ ਉਹ ਜ- ਜ਼ਿਆਦਾ ਤੋਂ ਜ਼ਿਆਦਾ ਮਾਤਰਾ ਦੇ ਵਿੱਚ ਲੈਣ।
ਹੂੰ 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 ਗਰਮੀ ਦਾ ਸੀਜ਼ਨ ਜਦੋਂ ਹੁੰਦਾ ਤੇ ਲੋਕ ਠੰਡਾ ਪਾਣੀ ਬਹੁਤ ਪੀਂਦੇ ਨੇ। ਖਾਸ ਕਰ ਇਹ ਵੀ ਚੀਜ਼ ਦੇਖਣ ਨੂੰ ਮਿਲਦੀ ਹੈ ਕਿ ਲੋਕ ਠੰਡਾ ਪਾਣੀ ਤਾਂ ਪੀਂਦੇ ਨੇ, ਨਾਲ ਕੋਲਡ ਡਰਿੰਕਸ ਦੇ ਉੱਪਰ ਵੀ ਸ਼ਿਫਟ ਹੋ ਜਾਂਦੇ ਨੇ।
ਅਤੇ ਮੈਮ ਇਹੀ ਆਪਣੀ ਇੱਕ ਜਿਹੜੀ ਕਹਿ ਲਓ ਕਿ ਥੋੜ੍ਹੇ ਜਿਹੇ ਜਿਵੇਂ ਐਡਵਰਟਾਈਜ਼ਮੈਂਟਸ ਹੁੰਦੀਆਂ ਨੇ ਜਾਂ ਹੋਰ, ਉਹ ਇੱਕ ਬਿਲਕੁਲ ਹੀ ਗਲਤ ਚੀਜ਼ ਹੈ।
ਹੂੰ
ਜਿਹੜੀਆਂ ਆਪਾਂ ਕੋਲਡ ਡਰਿੰਕਸ ਵਗੈਰਾ ਮਾਰਕੀਟ ਦੇ ਵਿੱਚ ਮਿਲਦੇ ਪਏ ਨੇ, ਉਹਨਾਂ ਕੋਲਡ ਡਰਿੰਕਸ ਦੇ ਵਿੱਚ ਤੁਸੀਂ ਲਾ ਕੇ ਦੇਖੋ, ਉਹਨਾਂ ਨੇ ਜੇ ਉਹ ਲਿਖਿਆ ਹੁੰਦਾ, ਉਹਦੇ ਉੱਤੇ ਲਿਖਿਆ ਵੀ ਹੁੰਦਾ ਸ਼ੂਗਰ ਕੰਟੈਂਟਸ।
ਹੂੰ
ਜਿੰਨਾ ਜ਼ਿਆਦਾ ਸ਼ੂਗਰ ਕੰਟੈਂਟ ਹੋਏਗਾ, ਉਨੇ ਹੀ ਜ਼ਿਆਦਾ ਬੰਦੇ ਨੂੰ ਆਪਣੇ ਆਪ ਨੂੰ ਹੋਰ ਜ਼ਿਆਦਾ ਪਿਆਸ ਲੱਗੇਗੀ।
ਡਾਕਟਰਾਂ ਦੇ ਵੱਲੋਂ ਚਾਹੇ ਮੌਸਮ ਵਿਭਾਗ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਘੱਟ ਤੋਂ ਘੱਟ ਗਰਮੀ ਦੇ ਵਿੱਚ ਬਾਹਰ ਨਿਕਲੋ, ਪਰ ਹਰ ਕਿਸੇ ਦੇ ਲਈ ਇਹ ਸੰਭਵ ਨਹੀਂ ਹੈ ਕਿ ਅਸੀਂ ਘਰ ਦੇ ਵਿੱਚ ਬੈਠ ਕੇ ਹੀ ਕੰਮ ਕਰੀਏ। ਤੇ ਇਸੇ ਬਾਬਤ ਹੁਣ ਮੇਰੇ ਨਾਲ ਡਾਕਟਰ ਸਾਹਿਬ ਮੌਜੂਦ ਨੇ, ਡਾਕਟਰ ਰਾਜਵੀਰ ਸਿੰਘ। ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ PTC News ਤੇ।
ਧੰਨਵਾਦ
ਜੀ ਡਾਕਟਰ ਸਾਹਿਬ, ਜੇਕਰ ਮੈਂ ਪਹਿਲਾ ਸਵਾਲ ਤੁਹਾਡੇ ਤੋਂ ਲਵਾਂ ਤੇ ਇਹੀ ਰਹੇਗਾ ਕਿ ਹਰ ਕਿਸੇ ਦੇ ਲਈ ਘਰ 'ਚ ਬੈਠਣਾ ਸੰਭਵ ਨਹੀਂ ਹੁੰਦਾ।
ਜੀ।
ਜਿਹੜੇ ਲੋਕ ਕੰਮਾਂ ਕਾਰਾਂ ਤੇ ਜਾਂਦੇ ਨੇ, ਉਹ ਗਰਮੀ ਤੋਂ ਕਿਵੇਂ ਬਚਣ?
ਸਭ ਤੋਂ ਪਹਿਲਾਂ ਤਾਂ ਉਹਨਾਂ ਲਈ ਇਹ ਹੈ ਕਿ ਆਪਣੇ ਆਪ ਨੂੰ ਹਾਈਡਰੇਟ ਰੱਖਣ। ਜਿਵੇਂ ਹੁਣ ਆਪਾਂ ਕਹੀਏ ਕਿ ਹਾਈਡਰੇਸ਼ਨ ਦਾ ਮਤਲਬ ਇਹ ਹੈ ਕਿ ਜ- ਵੱਧ ਤੋਂ ਵੱਧ ਜਿਵੇਂ ਆਪਣਾ ਫਲੂਇਡਸ ਲੈਣ, ਫਲੂਇਡਸ ਦੇ ਵਿੱਚ ਲਿਕੁਇਡ ਤਰਲ ਪਦਾਰਥ ਜਿਹੜੇ ਵੀ ਹੈਗੇ ਨੇ, ਹੁਣ ਜਿਵੇਂ ਪਾਣੀ ਹੋ ਗਿਆ, ਅੱਜ ਕੱਲ੍ਹ ਸਕੰਜਵੀ ਹੋ ਗਿਆ, ਅਤੇ ਇਹ ਜਿਹੜੀਆਂ ਚੀਜ਼ਾਂ ਉਹ ਜ- ਜ਼ਿਆਦਾ ਤੋਂ ਜ਼ਿਆਦਾ ਮਾਤਰਾ ਦੇ ਵਿੱਚ ਲੈਣ।
ਹੂੰ ਹੂੰ ਹੂੰ
ਜਿਵੇਂ ਹੁਣ ਆਪਾਂ ਕਹੀਏ ਕਿ ਆਪਾਂ ਨੂੰ ਇੱਕ ਬੰਦੇ ਨੂੰ ਮਿਨੀਮਮ ਜਿਹੜਾ ਚਾਹੀਦਾ ਤਾਂ ਉਹ ਤਿੰਨ ਲੀਟਰ ਤੱਕ ਪਾਣੀ ਦੀ ਲੋੜ ਹੈ, ਮਿਨੀਮਮ ਹੈ ਜਿਹੜਾ।
ਹੂੰ ਹੂੰ
ਅਤੇ ਪਰ ਆਪਾਂ ਜੇ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਤਾਂ ਆਪਾਂ ਚਾਰ ਤੋਂ ਪੰਜ ਲੀਟਰ ਜੇ ਬੰਦਾ ਪਾਣੀ ਪੀ ਸਕੇ ਤਾਂ ਉਸ ਲਈ ਉਹ ਆਪਣੀ ਜਿਹੜੀ ਆ ਗਰਮੀ ਆ, ਅੱਤ ਦੀ ਗਰਮੀ ਜਿਹੜੀ ਪੈ ਰਹੀ ਆ, ਉਸ ਤੋਂ ਬਚਿਆ ਜਾ ਸਕਦਾ।
ਹੂੰ ਜੀ, ਬਿਲਕੁਲ ਸਹੀ ਗੱਲ ਕਹੀ ਹੈ ਕਿ ਤੁਸੀਂ, ਪਰ ਜੇਕਰ ਗੱਲ ਕਰਦੇ ਕਿ ਗਰਮੀ ਦਾ ਸੀਜ਼ਨ ਜਦੋਂ ਹੁੰਦਾ ਤੇ ਲੋਕ ਠੰਡਾ ਪਾਣੀ ਬਹੁਤ ਪੀਂਦੇ ਨੇ। ਖਾਸ ਕਰ ਇਹ ਵੀ ਚੀਜ਼ ਦੇਖਣ ਨੂੰ ਮਿਲਦੀ ਹੈ ਕਿ ਲੋਕ ਠੰਡਾ ਪਾਣੀ ਤਾਂ ਪੀਂਦੇ ਨੇ, ਨਾਲ ਕੋਲਡ ਡਰਿੰਕਸ ਦੇ ਉੱਪਰ ਵੀ ਸ਼ਿਫਟ ਹੋ ਜਾਂਦੇ ਨੇ।
ਅਤੇ ਮੈਮ ਇਹੀ ਆਪਣੀ ਇੱਕ ਜਿਹੜੀ ਕਹਿ ਲਓ ਕਿ ਥੋੜ੍ਹੇ ਜਿਹੇ ਜਿਵੇਂ ਐਡਵਰਟਾਈਜ਼ਮੈਂਟਸ ਹੁੰਦੀਆਂ ਨੇ ਜਾਂ ਹੋਰ, ਉਹ ਇੱਕ ਬਿਲਕੁਲ ਹੀ ਗਲਤ ਚੀਜ਼ ਹੈ।
ਹੂੰ
ਜਿਹੜੀਆਂ ਆਪਾਂ ਕੋਲਡ ਡਰਿੰਕਸ ਵਗੈਰਾ ਮਾਰਕੀਟ ਦੇ ਵਿੱਚ ਮਿਲਦੇ ਪਏ ਨੇ, ਉਹਨਾਂ ਕੋਲਡ ਡਰਿੰਕਸ ਦੇ ਵਿੱਚ ਤੁਸੀਂ ਲਾ ਕੇ ਦੇਖੋ, ਉਹਨਾਂ ਨੇ ਜੇ ਉਹ ਲਿਖਿਆ ਹੁੰਦਾ, ਉਹਦੇ ਉੱਤੇ ਲਿਖਿਆ ਵੀ ਹੁੰਦਾ ਸ਼ੂਗਰ ਕੰਟੈਂਟਸ।
ਹੂੰ
ਜਿੰਨਾ ਜ਼ਿਆਦਾ ਸ਼ੂਗਰ ਕੰਟੈਂਟ ਹੋਏਗਾ, ਉਨੇ ਹੀ ਜ਼ਿਆਦਾ ਬੰਦੇ ਨੂੰ ਆਪਣੇ ਆਪ ਨੂੰ ਹੋਰ ਜ਼ਿਆਦਾ ਪਿਆਸ ਲੱਗੇਗੀ।
ਇਸ ਦੇ ਆਲਟਰਨੇਟਿਵ ਕੀ ਹੋ ਸਕਦੇ ਨੇ?
ਇਸ ਦਾ ਆਲਟਰਨੇਟਿਵ ਇਹ ਹੋ ਸਕਦਾ ਕਿ ਜਿਵੇਂ ਆਪਾਂ ਕਹਿੰਦੇ ਹਾਂ ਲੱਸੀ ਪੀਓ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਤਾਂ ਆਮ ਮਿਲ ਜਾਂਦੀ ਹੈ, ਨਾਲ ਇਹ ਉਹ ਜਿਹੜੇ ਸਕੰਜਵੀ ਆਪਾਂ ਜਿਹੜੀ ਬਣਾਉਂਦੇ ਹਾਂ, ਨਿੰਬੂ ਪਾਣੀ ਜਿਹੜਾ ਬਣਾਉਂਦੇ ਹਾਂ, ਉਹ ਪੀਓ।
ਹੂੰ ਬਿਲਕੁਲ।
ਅਤੇ ਜਿਹੜੇ ਹੋਰ ਦੇ ਤਰ੍ਹਾਂ ਦੇ ਤਰਲ ਪਲਾ ਪਦਾਰਥ ਹੈਗੇ ਨੇ, ਜਿਵੇਂ ਕੁਛ ਆਪਾਂ ਘਰ ਦੇ ਵਿੱਚ ਕੁਛ ਕਈ ਘਰਾਂ ਦੇ ਵਿੱਚ ਉਹ ਪੁਰਾਣੇ ਉਹ ਤਰੀਕੇ ਦੇ ਨਾਲ ਕੁਛ ਉਹ ਸ਼ਰਬਤ ਬਣਾਏ ਜਾਂਦੇ ਨੇ, ਉਹ ਵਰਤੇ ਜਾ ਸਕਦੇ ਨੇ।
ਹੂੰ ਜੀ
ਜਿਵੇਂ ਹੁਣ ਠੰਡਿਆਈ ਬਣ ਜਾਂਦੀ ਹੈ, ਉਹ ਵੀ ਅੱਛੀ ਹੈ। ਬਟ ਜਿਹੜੇ ਇਹ ਕਹਿ ਰਹੇ ਆ ਕਿ ਆਪਾਂ ਕੋਲਡ ਡਰਿੰਕਸ ਜਿਹੜੇ ਮਾਰਕੀਟ ਦੇ ਵਿੱਚ ਮਿਲਦੇ ਨੇ, ਇਹ ਨੀਰੀ ਸ਼ੂਗਰ ਤੋਂ ਇਲਾਵਾ ਹੋਰ ਕੁਝ ਨਹੀਂ ਹੈ।
ਜੀ ਸਾਡੇ ਦਰਸ਼ਕਾਂ ਦਾ ਇਹ ਵੀ ਸਵਾਲ ਹੈ ਕਿ ਗਰਮੀ ਦੇ ਸੀਜ਼ਨ ਦੇ ਵਿੱਚ ਲੂ ਦੇ ਕੇਸਿਸ ਬਹੁਤ ਜ਼ਿਆਦਾ ਹੋਣ ਲੱਗ ਜਾਂਦੇ ਨੇ, ਪਰ ਕਈ ਵਾਰ ਕੀ ਹੁੰਦਾ ਕਿ ਸਾਨੂੰ ਪਤਾ ਨਹੀਂ ਲੱਗਦਾ ਕਿ ਸਾਨੂੰ ਲੂ ਲੱਗ ਗਈ ਹੈ। ਉਹਦੇ ਲੱਛਣ ਕੀ ਹੁੰਦੇ ਨੇ ਤੇ ਉਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ?
ਮੈਮ, ਸਭ ਤੋਂ ਪਹਿਲਾਂ ਇੱਕ ਗੱਲ ਜਿਹੜੇ ਦਰਸ਼ਕਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਜਦੋਂ ਜਿਹੜੇ ਮਰੀਜ਼ ਨੂੰ ਗਰਮੀ ਲੱਗਦੀ ਹੈ, ਗਰਮੀ ਦੇ ਨਾਲ ਇਹ ਹੁੰਦਾ ਕਿ ਜੋ ਉਹ ਜੋ ਕੰਡੀਸ਼ਨ ਇੱਦਾਂ ਦੀ ਹੁੰਦੀ ਹੈ ਕਿ ਉਸ ਨੂੰ ਪਿਆਸ ਤਾਂ ਲੱਗਦੀ ਹੀ ਲੱਗਦੀ ਹੈ, ਨਾਲ ਉਹਨਾਂ ਨੂੰ ਕਈ ਵਾਰ ਕਨਫਿਊਜ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੂੰ
ਕਨਫਿਊਜ਼ਨ ਹੋਣਾ, ਹੈਡੇਕ ਹੋਣਾ, ਚੱਕਰ ਆਉਣੇ, ਚੱਕਰ ਆ ਕੇ ਕਈ ਬੱਚ ਜਿਹੜੇ ਇਹਨਾਂ ਨੂੰ ਜਿਹੜੇ ਐਕਸਟਰੀਮ ਦੇ ਕੇਸਿਸ ਹੁੰਦੇ ਨੇ, ਉਹਨਾਂ ਦੇ ਵਿੱਚ ਜਿਨ੍ਹਾਂ ਨੂੰ ਆਪਾਂ ਹੀਟ ਸਟ੍ਰੋਕ ਵੀ ਕਹਿੰਦੇ ਹਾਂ, ਉਹਦੇ ਵਿੱਚ ਮਰੀਜ਼ ਅਨਕੌਂਸ਼ੀਅਸ ਵੀ ਹੋ ਜਾਂਦਾ।
ਹੂੰ ਹੂੰ
ਅਤੇ ਉਹ ਇਹ ਉਸ ਕਰਕੇ ਹੋ ਜਾਂਦਾ ਕਿਉਂਕਿ ਐਕਸਟਰੀਮ ਦੀ ਗਰਮੀ ਕਾਰਨ ਉਹਨਾਂ ਦੇ ਜਿਹੜੀ ਬਾਡੀ ਦੀ ਇੱਕ ਸ਼ਮਤਾ ਹੈ, ਇੱਕ ਡੀਹਾਈਡਰੇਸ਼ਨ ਕਰਕੇ ਉਹ ਬਾਡੀ ਦੇ ਵਿੱਚ ਇਲੈਕਟ੍ਰੋਲਾਈਟ ਇੰਬੈਲੈਂਸ ਹੋ ਜਾਂਦਾ, ਪਾਣੀ ਦੀ ਕਮੀ ਹੋਣ ਕਰਕੇ ਉਹਨਾਂ ਦਾ ਜਿਹੜਾ ਬ੍ਰੇਨ ਨੂੰ ਪ੍ਰੋਪਰ ਜਿਹੜੀ ਕਹਿ ਲਓ ਕਿ ਹਾਈਡਰੇਸ਼ਨ ਜਦੋਂ ਨਹੀਂ ਹੋ ਪਾਉਂਦੀ, ਤਾਂ ਫਿਰ then ਉਹ ਪੇਸ਼ੈਂਟ ਅਨਕੌਂਸ਼ੀਅਸ ਹੋ ਜਾਂਦਾ।
ਹੂੰ ਹੂੰ
ਅਤੇ ਉਸ ਇੱਦਾਂ ਦੀ ਕੰਡੀਸ਼ਨ ਤੋਂ ਬਚਣ ਲਈ ਵੀ ਬਾਹਰ ਫਿਰ ਮੈਂ ਇੱਕ ਵਾਰ ਫਿਰ ਕਹਾਂ ਕਿ ਆਪਣੇ ਆਪ ਨੂੰ ਹਾਈਡਰੇਟ ਰੱਖੋ।
ਹੂੰ
ਜਦੋਂ ਬਾਹਰ ਜਾਣਾ ਤਾਂ ਕੋਸ਼ਿਸ਼ ਕਰੋ ਖੁੱਲ੍ਹੇ ਤੋਂ ਖੁੱਲ੍ਹੇ ਕੱਪੜੇ ਪਾਓ ਅਤੇ ਨਾਲ ਆਪਣੇ ਜਿਹੜੇ ਹੋਵੇ ਕਿ ਜਦੋਂ ਲੱਗੇ ਕਿ ਤੁਹਾਨੂੰ ਕਿ ਤੁਹਾਨੂੰ ਲੱਗ ਰਿਹਾ ਕਿ ਤੁਹਾਡਾ ਸਿਰ ਭਾਰਾ ਹੋ ਰਿਹਾ ਜਾਂ ਕੁਛ ਹੋ ਰਿਹਾ, ਤਾਂ ਇਮੀਡੀਏਟਲੀ ਆਪਣੇ ਆਪ ਨੂੰ ਡਾਇਰੈਕਟ ਸਨਲਾਈਟ ਤੋਂ ਅਵੋਇਡ ਕਰਕੇ ਛਾਂ ਵਾਲੀ ਥਾਂ 'ਤੇ ਚਲੇ ਜਾਓ ਅਤੇ ਆਪਣੇ ਜੇ ਹੋ ਸਕੇ ਤਾਂ ਠੰਡੀ ਥਾਂ ਦੇ ਉੱਤੇ ਆਪਣੇ ਆਪ ਨੂੰ ਲੈ ਕੇ ਜਾਓ, ਅਤੇ ਤਾਂ ਜੋ ਆਪਾਂ ਇਸ ਜਿਹੜੀ ਅੱਗੇ ਜਿਹੜਾ ਗੰਭੀਰ ਸਮੱਸਿਆ ਹੈ ਹੀਟ ਸਟ੍ਰੋਕ ਦੀ, ਉਸ ਤੋਂ ਬਚਿਆ ਜਾ ਸਕੇ।
ਹੂੰ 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 ਜਿਵੇਂ ਹੁਣ ਆਪਾਂ ਦੇਖੀਏ ਕਿ ਆਪਣੇ ਘਰ ਦੇ ਵਿੱਚ ਵੀ ਬੱਚੇ ਹੁੰਦੇ ਨੇ, ਆਪਾਂ ਘਰ ਦੇ ਵਿੱਚ ਉਹਨਾਂ ਨੂੰ ਬਹੁਤ ਹੀ ਅੱਛੇ ਤਰੀਕੇ ਨਾਲ ਰੱਖਦੇ ਨੇ, ਗਰਮੀਆਂ ਨੂੰ ਪਾਣੀ ਪਿਲਾਉਂਦੇ ਨੇ ਜਾਂ ਲੱਸੀ ਪਿਲਾਉਂਦੇ ਨੇ, ਬਟ ਜਦੋਂ ਸਕੂਲ ਜਾਂਦੇ ਨੇ ਜਾਂ ਫਿਰ ਕਿਤੇ ਪੜ੍ਹਾਈ ਕਰਨ ਦੇ ਲਈ ਜਾਂਦੇ ਨੇ, ਉਸ ਦੌਰਾਨ ਬੱਚੇ ਜਿਹੜੇ ਨੇ ਜਦੋਂ ਘਰ ਵਾਪਸ ਆਉਂਦੇ ਨੇ ਬਹੁਤ ਲੋ ਫੀਲ ਕਰਦੇ ਨੇ, ਉਹਨਾਂ ਦੇ ਵਿੱਚ ਉਨੀ ਐਕਟਿਵਨੈਸ ਨਹੀਂ ਹੁੰਦੀ ਹੈ। ਤੇ ਇਹੀ ਗੱਲ ਜਿਹੜੀ ਹੈ ਬਜ਼ੁਰਗਾਂ ਦੇ ਵਿੱਚ ਵੀ ਦੇਖਣ ਨੂੰ ਮਿਲਦੀ ਹੈ। ਸੋ ਉਸ ਨੂੰ ਬੈਲੈਂਸ ਕਿਵੇਂ ਰੱਖਿਆ ਜਾਵੇ, ਮੇਨਟੇਨ ਕਿਵੇਂ ਕੀਤਾ ਜਾਵੇ?
ਪਹਿਲਾਂ ਤਾਂ ਮੈਮ ਇਹ ਹੈ ਕਿ ਹੁਣ ਅੱਗੇ ਹਜੇ ਤਾਂ ਬੱਚੇ ਸਕੂਲ ਜਾ ਰਹੇ ਨੇ, ਹੁਣ ਅੱਗੇ ਜਾ ਕੇ ਸਮਰ ਵਕੇਸ਼ਨਸ ਵਗੈਰਾ ਹੋ ਜਾਣੀਆਂ ਬੱਚਿਆਂ ਨੂੰ, ਅਤੇ ਉਦੋਂ ਜਦੋਂ ਸਮਰ ਵਕੇਸ਼ਨਸ ਹੁੰਦੀਆਂ ਨੇ ਅਤੇ ਉਦੋਂ ਬੱਚੇ ਘਰ ਹੁੰਦੇ ਨੇ, ਅਤੇ ਉਦੋਂ ਇਹ ਰੱਖਿਆ ਜਾਵੇ ਕਿ ਇਹ ਕਿ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਦਾ ਟਾਈਮ ਹੈ ਜਿਹੜਾ ਇਹ ਐਕਸਟਰੀਮ ਗਰਮੀ ਦਾ, ਅੱਤ ਦੀ ਗਰਮੀ ਦਾ ਹੁੰਦਾ, ਉਸ ਟਾਈਮ ਘਰੋਂ ਬਾਹਰ ਨਾ ਨਿਕਲਣ ਬੱਚੇ।
ਹੂੰ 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 ਹੂੰ
ਇਹੀ ਗੱਲ ਬਜ਼ੁਰਗਾਂ ਦੇ ਲਈ, ਬਜ਼ੁਰਗਾਂ ਨੂੰ ਵੀ ਇੱਕ ਆਹੀ ਇੱਕ ਸੁਝਾਅ ਦੇਣਾ ਚਾਹਾਂਗਾ ਕਿ ਜਿਹੜਾ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਆਪਣੇ ਆਪ ਨੂੰ ਅੰਦਰ ਰੱਖੋ, ਕੋਸ਼ਿਸ਼ ਕਰੋ ਕਿ ਇੱਦਾਂ ਜੇ ਕਿਤੇ ਕੋਈ ਕੰਮ ਜ਼ਰੂਰੀ ਜਾਣਾ ਪੈ ਵੀ ਜਾਂਦਾ ਤਾਂ ਉਹ ਆਪਣੇ ਆਪ ਨੂੰ ਪ੍ਰੋਪਰਲੀ ਹਾਈਡਰੇਟ ਕਰਦੇ ਰਹਿਣ, ਥੋੜ੍ਹੀ ਥੋੜ੍ਹੀ ਦੇਰ ਬਾਅਦ ਪਾਣੀ ਪੀਂਦੇ ਰਹਿਣ ਜਾਂ ਕੁਛ ਹੋਰ ਲਿਕੁਇਡ ਲੈਂਦੇ ਰਹਿਣ, ਤਰਲ ਪਦਾਰਥ ਜੋ ਉਹਨਾਂ ਨੂੰ ਸੂਟ ਕਰਦੇ ਨੇ ਉੱਦਾਂ ਦੇ ਤਰਲ ਪਦਾਰਥ ਲੈਂਦੇ ਰਹਿਣ ਕਿ ਤਾਂ ਜੋ ਆਪਣੇ ਅੰਦਰੋਂ ਪਾਣੀ ਦੀ ਕਮੀ ਨਾ ਹੋਵੇ।
ਹੂੰ ਹੂੰ ਜੀ ਜੀ ਪ੍ਰੋਪਰ ਨੀਂਦ ਨਹੀਂ ਆਉਣਾ ਹੈ ਨਾ।
ਜੀ।
ਸੋ ਗਰਮੀ ਦੇ ਵਿੱਚ ਮਹਿਲਾਵਾਂ ਦੇ ਲਈ ਕੀ ਸੁਜੈਸ਼ਨਸ ਨੇ?
ਮਹਿਲਾਵਾਂ ਲਈ ਫਿਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅੱਜ ਕੱਲ੍ਹ ਤਾਂ ਮਹਿਲਾਵਾਂ ਵੀ ਬਰਾਬਰ ਹੀ ਕੰਮ 'ਤੇ ਜਾ ਰਹੀਆਂ ਨੇ ਕਿ ਉਹਨਾਂ ਉਹਨਾਂ ਲਈ ਵੀ ਇਹ ਨਹੀਂ ਆਪਾਂ ਪਹਿਲਾਂ ਸਮਾਂ ਹੁੰਦਾ ਸੀ ਕਿ ਜਦੋਂ ਸਾਰੀਆਂ ਹੀ ਮਹਿਲਾਵਾਂ ਘਰੇ ਹੁੰਦੀਆਂ ਸੀਗੀਆਂ, ਪਰ ਹੁਣ ਉਹਨਾਂ ਨੂੰ ਵੀ ਜਿਹੜਾ ਹੈ ਕਿ ਜਿਵੇਂ ਜਿਵੇਂ ਆਪਣੇ ਪੰਜਾਬ ਦੇ ਵਿੱਚ ਮੋਸਟਲੀ ਜਿਹੜੇ ਸਿੱਖ ਪੀਪਲ ਜਿਹੜੇ ਹੈਗੇ ਨੇ ਉਹ ਟਰਬਨ ਪਹਿਨਦੇ ਨੇ।
ਹੂੰ ਬਿਲਕੁਲ। ਹੂੰ ਹੂੰ
ਫੀਮੇਲਸ ਨੂੰ ਆਪਾਂ ਕਹਿੰਦੇ ਹਾਂ ਕਿ ਜਦੋਂ ਜਿਹੜੇ ਆਪਣੇ ਹਿੰਦੂ ਵੀਰ ਵੀ ਨੇ ਉਹਨਾਂ ਨੂੰ ਵੀ ਕਹਾਂਗਾ ਕਿ ਸਿਰ 'ਤੇ ਉੱਤੇ ਕੁਛ ਜ਼ਰੂਰ ਰੱਖਣ, ਜੇ ਉਹਨਾਂ ਨੂੰ ਜੇ ਜਾਣਾ ਹੈ ਵੀ ਹੈ ਤਾਂ ਡਾਇਰੈਕਟ ਸਨਲਾਈਟ ਨੂੰ ਅਵੋਇਡ ਕਰਨ।
ਹੂੰ ਬਿਲਕੁਲ। ਹੂੰ
ਅਤੇ ਮਹਿਲਾਵਾਂ ਲਈ ਉਹੀ ਕਿ ਆਪਣੇ ਸਿਰ 'ਤੇ ਦੁਪੱਟਾ ਰੱਖ ਲੈਣ ਜਾਂ ਕੁਛ ਇੱਦਾਂ ਰੱਖ ਲੈਣ ਕਿ ਜਿਹੜਾ ਥੋੜ੍ਹਾ ਸਿਰ ਨੂੰ ਕਵਰ ਕਰ ਸਕੇ, ਕਿ because ਜਿਹੜਾ ਸਿਰ ਆਪਣਾ ਜੋ ਹੈ ਇਹ ਬਿਲਕੁਲ ਜਦੋਂ ਸਨ ਡਾਇਰੈਕਟ ਸਨਲਾਈਟ ਪੈਂਦੀ ਹੈ ਤਾਂ ਤੁਸੀਂ ਇਹ ਦੇਖੋਗੇ ਕਿ ਉਹਦੇ ਨਾਲ ਆਪਣੀ ਜਿਹੜੀ ਬਾਡੀ ਦੀ ਜਿਹੜੀ ਇੱਥੋਂ ਜਿਹੜਾ ਆਪਣੇ ਬ੍ਰੇਨ ਨੂੰ ਜਿਹੜੀ ਸਰਕੂਲੇਸ਼ਨ ਜਾ ਰਹੀ ਹੈ ਨਾ ਉਹ ਹੈਂਪਰਡ ਹੁੰਦੀ ਹੈ, ਕਿਉਂਕਿ ਆਪਣਾ ਜਿਹੜੀ ਹੈ ਕਿ ਡੀਹਾਈਡਰੇਸ਼ਨ ਜ਼ਿਆਦਾ ਹੁੰਦੀ ਹੈ ਅਤੇ ਆਪਾਂ ਉਸ ਜਿਹੜੀ ਆਪਣੇ ਬ੍ਰੇਨ ਨੂੰ ਜਿਹੜਾ ਆਪਣਾ ਸਿਰ ਦਾ ਪਾਰਟ ਹੈਗਾ ਉਹਨੂੰ ਆਪਾਂ ਕੂਲ ਰੱਖਣਾ ਚਾਹੁੰਦੇ ਹਾਂ।
ਹੂੰ ਬਿਲ ਹੂੰ ਹੂੰ
ਇਸ ਕਰਕੇ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਉਹਦੇ ਅਰਾਊਂਡ ਕੋਈ ਕੱਪੜਾ ਬੰਨ੍ਹ ਲਈਏ ਅਤੇ ਹੋ ਸਕੇ ਜਿਵੇਂ ਜਿਹਨਾਂ ਨੂੰ ਜ਼ਿਆਦਾ ਦੇਰ ਕੰਮ ਕਰਨਾ ਵੀ ਪੈਂਦਾ ਹੈ, ਜਿਹੜੇ ਮਜ਼ਦੂਰ ਵੀਰ ਨੇ ਸਾਡੇ ਜਿਹੜੇ ਉਹਨਾਂ ਨੂੰ ਮਾ ਧੁੱਪ ਦੇ ਵਿੱਚ ਕੰਮ ਵੀ ਕਰਨਾ ਪੈਂਦਾ ਹੈਗਾ, ਤਾਂ ਉਹ ਆਪਣੇ ਸਿਰ ਦੇ ਉੱਤੇ ਜਿਵੇਂ ਉਹ ਆਪਣਾ ਉਹਨਾਂ ਦੇ ਗਲਾਂ ਦੇ ਵਿੱਚ ਸਾਫੇ ਹੁੰਦੇ ਨੇ ਜਾਂ ਉਹਨਾਂ ਨੂੰ ਗਿੱਲਾ ਕਰਕੇ ਆਪਣੇ ਸਿਰ ਦੇ ਉੱਤੇ ਬੰਨ੍ਹ ਸਕਦੇ ਨੇ।
ਹੂੰ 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 ਬਿਲਕੁਲ।
ਅਤੇ ਆਪਾਂ ਨੂੰ ਦਰਸ਼ਕਾਂ ਨੂੰ ਮੈਂ ਇਹੀ ਸਲਾਹ ਦੇਣੀ ਚਾਹਾਂਗਾ ਕਿ ਜਿਹੜੇ ਆਪਣੇ ਸੀਜ਼ਨਲ ਫਰੂਟਸ ਹੈ ਉਹ ਜ਼ਰੂਰ ਖਾਓ, ਸੀਜ਼ਨਲ ਫਰੂਟਸ ਲਓ, ਸੀਜ਼ਨਲ ਫਰੂਟਸ ਦਾ ਹੀ ਜੂਸ ਲਓ।
ਹੂੰ
ਜਿਹੜੇ ਅੱਜ ਕੱਲ੍ਹ ਜਿਵੇਂ ਉਹ ਹੋਰ ਆ ਜਾਂਦੇ ਨੇ ਨਾ ਬਹੁਤ ਸਾਰੇ, ਅੱਜ ਕੱਲ੍ਹ ਤਾਂ ਸਟੋਰਸ ਦੇ ਵਿੱਚੋਂ ਪੁਰਾਣੇ ਫਰੂਟਸ ਵੀ ਆ ਜਾਂਦੇ ਨੇ, ਉਹ ਇੰਨੇ ਲਾਭਦਾਇਕ ਨਹੀਂ ਹੁੰਦੇ ਪਰ ਜੋ ਆਪਾਂ ਨੂੰ ਸੀਜ਼ਨਲ ਫਰੂਟਸ ਲਾਭਦਾਇਕ ਹੁੰਦੇ ਨੇ ਉਹਨਾਂ ਨੂੰ ਆਪਾਂ ਬੱਚਿਆਂ ਨੂੰ ਘੋਲ ਕੇ ਪਿਆ ਸਕਦੇ ਹਾਂ।
ਹੂੰ ਹੂੰ ਹੂੰ
ਠੀਕ ਹੈ, ਉਹ ਉਸ ਤੋਂ ਵਧੀਆ ਮੈਨੂੰ ਨਹੀਂ ਲੱਗਦਾ ਕਿ ਬੱਚਿਆਂ ਦੇ ਕੋਈ ਰੀਹਾਈਡਰੇਸ਼ਨ ਉਸ ਤੋਂ ਵਧੀਆ ਕਿਸੇ ਚੀਜ਼ ਨਾਲ ਹੋ ਸਕਦੀ ਹੈ। ਉਸ ਤੋਂ
ਅੱਛਾ ਡਾਕਟਰ ਸਾਹਿਬ, ਤੁਹਾਨੂੰ ਮੈਂ ਇੱਕ ਗੱਲ ਦੱਸਦੀ ਹਾਂ ਕਿ ਮੇਰੇ ਫਾਦਰ ਸਾਹਿਬ ਨੇ, ਉਹ ਜਦੋਂ ਵੀ ਘਰ ਆਉਂਦੇ ਨੇ ਨਾ, ਇੱਕਦਮ ਚਿਲਡ ਪਾਣੀ ਪੀਂਦੇ ਨੇ। ਸੋ ਬਹੁਤ ਸਾਰੇ ਲੋਕ ਸਾਡੇ ਦਰਸ਼ਕਾਂ ਚੋਂ ਵੀ ਹੋਣੇ ਨੇ ਕਿ ਜਿਹੜੇ ਘਰ ਆਂਦੇ ਸਾਰ ਹੀ ਪਾਣੀ ਬਹੁਤ ਠੰਡਾ ਪੀਂਦੇ ਨੇ, ਪਰ ਠੰਡੇ ਪਾਣੀ ਦੇ ਕੀ ਨੁਕਸਾਨ ਨੇ, ਇਸ ਤੁਸੀਂ ਸਾਨੂੰ ਦੱਸੋ।
ਮੈਮ ਹੁਣ ਜਿਹੜੇ ਵੀ ਕੁਝ ਲੋਕਾਂ ਨੇ ਸ਼ਾਇਦ ਇਹ ਮਹਿਸੂਸ ਕੀਤਾ ਹੋਵੇ, ਜਾਂ ਇੱਕ ਦੱਸਾਂ ਕਿ ਜਦੋਂ ਇਮੀਡੀਏਟਲੀ ਆਪਾਂ ਜੇ ਚਿਲਡ ਪਾਣੀ ਪੀਂਦੇ ਹਾਂ ਨਾ ਠੰਡਾ, ਤਾਂ ਆਪਣੇ ਬਾਡੀ ਦੇ ਵਿੱਚ ਨਾ ਆਪਣਾ ਗਲਾ ਜਿਹੜਾ ਹੁੰਦਾ ਉਹ ਫੜਿਆ ਜਾਂਦਾ, ਉਹ ਫੜਿਆ ਜਾਂਦਾ ਇਨ ਦਾ ਸੈਂਸ ਉਹ ਇਕੱਠਾ ਹੋ ਜਾਂਦਾ, because ਆਪਣੇ ਜਿਹੜੇ ਵੈਸਲਸ ਹੈ ਨਾ, ਬਲੱਡ ਵੈਸਲਸ ਹੁੰਦੇ ਨੇ ਕਿ ਇਹ ਆਪਣੇ ਗਰਮੀ ਕਾਰਨ ਉਹ ਲੂਜ਼ਨ ਅਪ ਹੋਏ ਹੁੰਦੇ ਨੇ।
ਹੂੰ ਹੂੰ
ਅਤੇ ਜਦੋਂ ਆਪਾਂ ਠੰਡਾ ਪਾਣੀ ਜਾਂ ਕਿਤੇ ਵੀ ਇਮੀਡੀਏਟਲੀ ਆਪਾਂ ਕਿਸੇ ਆਪਾਂ ਕਹਿੰਦੇ ਹਾਂ ਟੈਂਪਰੇਚਰ ਜਿਹੜੀ ਵੇਰੀਏਬਿਲਟੀ ਜ਼ਿਆਦਾ ਹੋਈ ਹੋਵੇ ਜਦੋਂ, ਤਾਂ ਇਮੀਡੀਏਟਲੀ ਵੇਰੀਏਬਲ ਟੈਂਪਰੇਚਰ ਦੇ ਵਿੱਚ ਜਾਂਦੇ ਹਾਂ ਤਾਂ ਉਹ ਆਪਣੇ ਵੈਸਲਸ ਹੈ, ਬਲੱਡ ਵੈਸਲਸ, ਉਹ ਇੱਕਦਮ ਕੰਟਰੈਕਟ ਹੋ ਜਾਂਦੇ ਆ।
ਹੂੰ ਹੂੰ
ਕਈਆਂ ਦਾ ਗਲੇ ਪੇਨ ਕਰਨ ਲੱਗ ਜਾਂਦੇ ਨੇ ਅਤੇ ਕਈਆਂ ਦਾ ਕਈ ਕੁਛ ਹੋਰ ਦਿੱਕਤ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ
ਅਤੇ ਮੈਂ ਤਾਂ ਇੱਕ ਔਰ ਸਾਡੇ ਕੋਲ ਇੱਕ ਮਰੀਜ਼ ਆਇਆ ਸੀ ਜਿਹੜਾ ਇੱਕਦਮ ਸਡਨਲੀ ਉਹਨੂੰ ਵੇਜ਼ੋਵੇਗਲ ਅਟੈਕ ਹੋਇਆ ਸੀ। ਵੇਜ਼ੋਵੇਗਲ ਅਟੈਕ ਮਤਲਬ ਇਹ ਹੁੰਦਾ ਹੈ ਕਿ ਸਡਨਲੀ ਆਪਾਂ ਜਦੋਂ ਠੰਡਾ ਪਾਣੀ ਪੀ ਲਿਆ ਬਹੁਤ ਜ਼ਿਆਦਾ, ਤਾਂ ਆਪਣੇ ਉਹਦੀ ਇੱਕ ਨਰਵ ਸਟਿਮੂਲੇਟ ਹੋ ਗਈ, ਜਿਹਦੇ ਕਰਕੇ ਇੱਕਦਮ ਉਹ ਅਨਕੌਂਸ਼ੀਅਸ ਹੋ ਗਿਆ।
ਹੂੰ ਹੂੰ
ਇਹ ਇੱਦਾਂ ਦੇ ਸਿੰਪਟਮਸ ਹੁੰਦੇ ਨੇ। ਬਾਕੀ ਜਿਹੜਾ ਇਹ ਹੈਗਾ ਕਿ ਠੰਡਾ ਪਾਣੀ ਨੂੰ ਤੁਸੀਂ ਆਪਣੀ ਜੇ ਗਰਮੀ ਨੂੰ ਦੂਰ ਕਰਨਾ ਚਾਹੁੰਦੇ ਹੋ, ਮੈਂ ਤਾਂ ਇਹ ਕਹਾਂਗਾ ਥੋੜ੍ਹਾ ਪਾਣੀ ਪੀਓ ਜਿਹੜਾ ਨੋਰਮਲ ਟੈਂਪਰੇਚਰ ਦਾ ਹੋਵੇ।
ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਸਾਨੂੰ ਨਹੀਂ ਹੋਏਗਾ ਕੁਝ। ਈਵਨ ਮੈਂ ਕਿ ਨਹੀਂ ਪਾਣੀ ਪੀਤਾ, ਜਾਂ ਅਸੀਂ ਆਪਣੀ ਸਿਹਤ ਵੱਲ ਬਹੁਤ ਘੱਟ ਧਿਆਨ ਦਿੰਨੇ ਆ ਕਿ ਪਾਣੀ ਪੀ ਲਿਆ ਤਾਂ ਠੀਕ ਹੈ ਜਾਂ ਕੋਈ ਚੀਜ਼ ਖਾ ਲਈ ਤਾਂ ਠੀਕ ਹੈ। ਮਤਲਬ ਇਹ ਸਭ ਚੀਜ਼ਾਂ ਸਾਡੇ ਲਈ ਕਿੰਨੀਆਂ ਕੁ ਹਾਨੀਕਾਰਕ ਨੇ, ਜਾਂ ਫਿਰ ਇਹਦਾ ਮਤਲਬ ਕਿਵੇਂ ਅਸੀਂ ਇਸ ਤੋਂ ਬਚਾਅ ਕਰ ਸਕਦੇ ਹਾਂ?
ਸਾਡੇ ਕੋਲ, ਮੈਂ ਤੁਹਾਨੂੰ ਇੱਕ, ਤੁਸੀਂ ਨੌਜਵਾਨਾਂ ਦੀ ਗੱਲ ਕੀਤੀ, ਨੌਜਵਾਨਾਂ ਦੇ ਵਿੱਚੋਂ ਸਾਡੇ ਕੋਲ ਮੈਨੂੰ ਹੁਣ ਇੱਕ ਤੁਹਾਡੇ ਇਹ ਕਹਿਣ 'ਤੇ ਇੱਕ ਮਰੀ ਮਰੀਜ਼ ਵੀ ਯਾਦ ਆ ਗਿਆ।
ਹੂੰ ਹੂੰ
ਉਹ ਇੱਕ ਐਥਲੀਟ ਸੀ ਅਤੇ ਉਹ ਉਹਨੇ ਇੱਦਾਂ ਹੀ ਬੇਪਰਵਾਹ ਕੀਤੇ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ
ਉਹ ਗਰਮੀ ਦੇ ਵਿੱਚ ਆਪਣੇ ਜਿਵੇਂ ਰੂਟੀਨ ਚੱਲਦਾ ਪਿਆ ਸੀ ਉਵੇਂ ਕਰਦਾ ਰਿਹਾ।
ਹੂੰ
ਉਸ ਦਿਨ ਉਹਨੇ ਪਾਣੀ ਨਹੀਂ ਪੀਤਾ, ਦੋ ਦਿਨ ਉਹਨੇ ਪਾਣੀ ਨਹੀਂ ਪੀਤਾ ਪ੍ਰੋਪਰਲੀ, ਬਟ ਉਹ ਦੈਟ ਉਹ ਮਰੀਜ਼ ਸਾਡੇ ਕੋਲ ਹੋਇਆ ਸੀ, ਸਡਨ ਏ ਕੇ ਆਈ ਦੇ ਵਿੱਚ ਆਇਆ ਸੀ।
ਹੂੰ
ਏ ਕੇ ਆਈ ਦਾ ਮਤਲਬ ਉਹਦੇ ਰੀਨਲ ਸ਼ਟਡਾਊਨ ਹੋ ਗਿਆ ਕਿ ਉਹਨੂੰ ਉਹਦੀ ਸਰਕੂਲੇਸ਼ਨ ਦੇ ਵਿੱਚ ਉਹਦੇ ਗੁਰਦੇ ਇੱਕਦਮ ਕੰਮ ਕਰਨਾ ਬੰਦ ਕਰ ਗਏ ਸੀ।
ਹੂੰ ਜੀ
ਇੱਦਾਂ ਦੀਆਂ ਸੀਰੀਅਸ ਬਿਮਾਰੀਆਂ ਹੋ ਜਾਂਦੀਆਂ ਨੇ। ਇਸ ਕਰਕੇ ਬਾਰ-ਬਾਰ ਇੱਕੋ ਗੱਲ ਕਹਾਂਗੇ, ਗਰਮੀ ਤੋਂ ਬਚਾਅ ਲਈ ਇੱਕ ਤਾਂ ਪਹਿਲਾਂ ਜਿਹੜੀ ਡਾਇਰੈਕਟ ਸਨਲਾਈਟ ਆ ਉਹਨੂੰ ਅਵੋਇਡ ਕੀਤਾ ਜਾਵੇ, ਡਾਇਰੈਕਟ ਸਨਲਾਈਟ ਨੂੰ ਅਵੋਇਡ ਕੀਤਾ ਜਾਵੇ।
ਹੂੰ
ਦੂਜਾ ਆਪਾਂ ਜਿਹੜਾ ਜਿੰਨਾ ਹੋ ਸਕੇ ਇੰਡੋ, ਜੇ ਨਹੀਂ ਸਰਦਾ ਤਾਂ ਹੀ ਬਾਹਰ ਨਿਕਲੋ ਧੁੱਪ ਦੇ ਵਿੱਚ, ਨਹੀਂ ਗਿਆਰਾਂ ਤੋਂ ਲੈ ਕੇ ਚਾਰ ਵਜੇ ਤੱਕ ਦਾ ਜਿਹੜਾ ਟਾਈਮ ਆ ਉਹਨੂੰ ਆਪਾਂ ਅਵੋਇਡ ਕਰੀਏ ਬਾਹਰ।
ਹੂੰ
ਅਤੇ ਜੋ ਆਪਣੇ ਕੰਮ ਇਸ ਟਾਈਮ ਤੋਂ ਦੌਰਾਨ ਜ਼ਰੂਰੀ ਹੈ ਤਾਂ ਉਸ ਟਾਈਮ ਆਪਣੇ ਆਪ ਨੂੰ ਹਾਈਡਰੇਟ ਰੱਖੋ ਅਤੇ ਜੋ ਹੋ ਸਕੇ ਲੂਜ਼ਨ ਕੱਪੜੇ ਪਾਓ, ਲੂਜ਼ਨ ਅਪ ਕੱਪੜੇ ਪਾਓ ਕਿ ਤਾਂ ਜੋ ਜਿੰਨਾ ਬਚ ਆਪਾਂ ਗਰਮੀ ਤੋਂ ਬਚ ਸਕੀਏ, ਬਚਾ ਸਕੀਏ ਆਪਣੇ ਆਪ ਨੂੰ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਸੋ ਇਹ ਸੀ ਸਾਡੇ ਨਾਲ ਡਾਕਟਰ ਰਾਜਵੀਰ, ਤੁਹਾਨੂੰ ਦੱਸਿਆ ਤੇ ਮੈਨੂੰ ਵੀ ਬਹੁਤ ਚੀਜ਼ਾਂ ਇਹਨਾਂ ਤੋਂ ਸੁਣਨ ਨੂੰ ਮਿਲਿਆ ਕਿ ਕਿਵੇਂ ਆਪਣੇ ਆਪ ਨੂੰ ਗਰਮੀ ਤੋਂ ਬਚਾ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਇਹ ਦੱਸਿਆ ਕਿ ਪਾਣੀ ਦੀ ਜਿਹੜੀ ਆਪਣੇ ਸਰੀਰ ਦੇ ਵਿੱਚ ਕਮੀ ਨਾ ਹੋਣ ਦਿਓ। ਫਿਲਹਾਲ ਇਸ ਵੀਡੀਓ 'ਚ ਇੰਨਾ ਹੀ। ਮੈਨੂੰ ਤੇ ਕੈਮਰਾਮੈਨ ਆਸ਼ੀਸ਼ ਨੂੰ ਦਿਓ ਇਜਾਜ਼ਤ। ਦੇਖਦੇ ਰਹੋ P T C news.